ਭਾਜੀ, ਬਾਬਾ ਦੀਪ ਸਿੰਘ ਦੇ ਗੁਰਦੁਆਰਾ ਸਾਹਿਬ ਆ ਕੇ ਮਤਲਬ ਮਹਿਸੂਸ ਹੋ ਜਾਂਦਾ ਹੈ ਕਿ ਮਤਲਬ ਸ- ਉਰੇ ਆ ਕੇ ਸਾਰੀ ਬਾਹਰਲੀਆਂ ਟੈਨਸ਼ਨਾਂ ਸਾਰੀਆਂ ਦੂਰ ਹੋ ਜਾਂਦੀਆਂ। ਇੱਕ ਤਾਂ ਇੱਕ ਬੰ ਮਤਲਬ ਬਾਬੇ ਨਾਲ ਲੜ ਲੱਗ ਕੇ ਕਹਿੰਦੇ ਮਤਲਬ ਜੀਵਨ ਦਾ ਅਸਲ ਮੂਲ ਸਮਝ ਆਉਂਦਾ ਬੰਦੇ ਨੂੰ, ਨਹੀਂ ਤਾਂ ਬੰਦਾ ਭਟਕਿਆ ਹੁੰਦਾ ਇੱਧਰ ਉੱਧਰ। ਮਤਲਬ ਇੱਥੇ ਆ ਕੇ ਇੱਕ ਜੋ ਸਕੂਨ ਮਿਲਦਾ ਹੈ, ਮੈਂ ਚਾਹੁੰਦਾ ਕਿ ਜਿਹੜੇ ਲੋਕ ਨਹੀਂ ਵੀ ਆਉਂਦੇ ਤੇ ਉਹ ਵੀ ਇੱਥੇ ਆਉਣਾ ਸ਼ੁਰੂ ਕਰਨ ਤੇ ਜੋ ਵੀ ਉਹਨਾਂ ਦੇ ਮਨ ਦੀਆਂ ਇੱਛਾਵਾਂ ਹੈਗੀਆਂ ਉਹ ਹੰਡਰਡ ਪਰਸੈਂਟ ਪੂਰੀਆਂ ਹੋਣਗੀਆਂ। ਇਸ ਚੀਜ਼ ਦੀ ਗਰੰਟੀ ਮੈਂ ਚੱਕਦਾ ਬਾਬਾ ਦੀਪ ਸਿੰਘ ਦਰ ਤੇ ਆ ਕੇ ਸਾਰੇ ਹੀ ਪੂਰੀ ਹੋਏਗੀ। ਹਾਂ, ਪੂਰੀ ਹੰਡਰਡ ਪਰਸੈਂਟ। ਮਤਲਬ ਜੋ ਵੀ ਨਹੀਂ ਕਿਤੇ ਨੂੰ ਨਹੀਂ ਕਿਤੇ ਮਿਲਦਾ, ਉਰੇ ਆ ਕੇ ਸਭ ਮਿਲ ਜਾਂਦਾ ਜੀ। ਇੱਥੇ ਆ ਕੇ ਜੀਵਨ ਬੰਦੇ ਦਾ ਕਿ ਸੰਪੂਰਨ ਹੀ ਇੱਥੇ ਆ ਕੇ ਹੋਇਆ।
ਮੇਰੇ ਤਾਂ ਮਾਰ ਮੈਂ ਬਹੁਤ ਆਨੰਦ ਮਹਿਸੂਸ ਕਰਦੀ ਹਾਂ ਜੀ। ਮਹਾਰਾਜ ਆ ਕੇ ਮੈਂ ਤਰਲਾ ਕਰਿਆ, ਮੇਰੇ ਬੱਚੇ ਨੂੰ ਬਿਲਕੁਲ ਤੰਦਰੁਸਤ ਕਰ ਦਿਓ। ਸਵੇਰੇ ਉਹਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ, ਅੱਜ ਮੇਰੇ ਮਹਾਰਾਜ ਨੇ ਕਿਰਪਾ ਕਰੀ ਆ, ਰਿਪੋਰਟਾਂ ਨਾਰਮਲ ਆਈਆਂ ਨੇ।
ਅੰਦਰ ਜਦੋਂ ਤੁਸੀਂ ਜਾਂਦੇ ਹੋ, ਕਿੱਦਾਂ ਦਾ ਲੱਗਦਾ ਤੁਹਾਨੂੰ?
ਇੱਕ ਪਿਤਾ ਜੀ ਦੇ ਅੱਗੇ ਤਰਲਾ ਕਰਕੇ ਆਉਂਦੇ ਆ, ਪਿਤਾ ਜੀ ਸਾਡੇ ਤੋਂ ਕੋਈ ਭੁੱਲ ਹੋ ਗਈ, ਮਾਫ ਕਰ ਦਿਓ।
ਗੁਰਦੁਆਰਾ ਸਾਹਿਬ ਆ ਕੇ ਬਹੁਤ ਆਨੰਦ ਮਿਲਦਾ ਜੀ। ਗੁਰੂ ਸਾਹਿਬ ਦੇ ਦਰਸ਼ਨ ਕਰਦੇ ਆ ਤੇ ਬਹੁਤ ਅੱਛਾ ਲੱਗਦਾ।
ਇੱਥੇ ਸਾਰਿਆਂ ਦੀ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਤੁਹਾਡੀਆਂ ਵੀ ਹੋਈਆਂ?
ਆਸਾਂ ਮੁਰਾਦਾਂ ਤਾਂ ਦੇਖੋ ਉਹਨਾਂ ਨੇ ਉਹ ਜੋ ਦੇਣਾ ਦੇਈ ਜਾਂਦੇ ਆ ਜੀ, ਬਿਨਾਂ ਮੰਗੇ ਦੇਈ ਜਾਂਦੇ ਆ। ਹਾਂਜੀ, ਤੇ ਕੋਈ ਮਤਲਬ ਬਹੁਤ ਵਧੀਆ ਆਪਾਂ ਆਪਣੇ ਧਰਮ 'ਚ ਵਧੀਆ ਆਪਾਂ ਜੋ ਵੀ ਹੈ ਗੁਰੂ ਸਾਹਿਬ ਦੀ ਬਹੁਤ ਵੱਡੀਆਂ ਸਾਨੂੰ ਦੇਣਾ ਨੇ, ਸਭ ਕੁਝ ਉਹੀ ਕਰ ਰਹੇ ਆ ਜੀ। ਇਨਸਾਨ ਤਾਂ ਆਪਾਂ ਤਾਂ ਉਹਨਾਂ ਦੀ ਜਿੰਨੀ ਮਹਿਮਾ ਕਰ ਲਈਏ ਓਨੀ ਥੋੜ੍ਹੀ ਆ।
ਬਹੁਤ ਵਧੀਆ, ਮਹਾਰਾਜ ਨੇ ਬਹੁਤ ਤਾਰਿਆ ਜੀ। ਇਹ ਤੋਂ ਜੇ ਇਹਨਾਂ ਦੇ ਲੜ ਲੱਗੇ ਆ, ਸਾਡੇ ਬੱਚੇ ਵੀ ਬਹੁਤ ਆਗਿਆਕਾਰੀ ਆ। ਮੇਰੀ ਨੂੰਹ ਆਉਂਦੀ ਸੀ, ਉਹ ਲਿਆਉਣ ਲੱਗੇ ਸਾਨੂੰ। ਉਹਨੂੰ ਕਿਸੇ ਨੇ ਕਿਹਾ, ਕਹਿੰਦੀ ਮੰਮੀ ਚੱਲਿਆ ਕਰੀਏ। ਸਾਡੇ ਬੱਚੇ ਬਹੁਤ ਵਧੀਆ ਹੋ ਗਏ ਆ, ਗੁਰੂ ਦੇ ਲੜ ਲੱਗ ਗਏ ਆ। ਧੰਨ ਧੰਨ ਬਾਬਾ ਦੀਪ ਸਿੰਘ ਸਭ ਨੂੰ ਇਦਾਂ ਦਾ ਦੇਵੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ। ਜਿੱਦਾਂ ਦੇ ਸਾਨੂੰ ਲਾਇਆ ਆਪਣੇ ਚਰਨੀ, ਸਭ ਨੂੰ ਲਾਵੇ, ਸਭ ਨੂੰ ਦੇਵੇ, ਬੱਚਿਆਂ ਨੂੰ ਸੁਮੱਤ ਬਖਸ਼ੇ, ਬੱਚੇ ਆਗਿਆਕਾਰੀ ਰਹਿਣ, ਗੁਰੂ ਦੇ ਲੜ ਲੱਗੇ ਰਹਿਣ।
ਭਾਜੀ, ਬਿਆਨ ਨਹੀਂ ਕਰ ਸਕਦੇ ਅਸੀਂ। ਉਹ ਮਾਲਕ ਦੀ ਇੰਨੀ ਬਖਸ਼ਿਸ਼ਾਂ ਨੇ, ਬਿਆਨ ਨਹੀਂ ਕਰ ਦਿੱਤੀਆਂ ਜਾਂਦੀਆਂ।
ਬਾਬਾ ਜੀ ਸਾਰਿਆਂ ਤੇ ਕਿਰਪਾ ਕਰਦੇ ਆ, ਤੁਹਾਡੇ ਤੇ ਵੀ ਕਿਰਪਾ ਹੋਈ।
ਓਏ ਬਿਲਕੁਲ ਭਾਜੀ, ਸਭ ਤੇ ਕਿਰਪਾ ਮਾਲਕ। ਹਾਂ, ਝੋਲੀਆਂ ਭਰ ਭਰ ਕੇ ਲੋਕੀ ਜਾਂਦੇ ਨੇ ਭਾਜੀ।
ਅੰਦਰ ਸ਼ਹੀਦਾਂ ਸਿੰਘਾਂ ਦਾ ਪਹਿਰਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਹਾਂਜੀ, ਮੈਂ ਕਹਿੰਦਾ ਵਾਂ ਜਿਸ ਤਰ੍ਹਾਂ ਸੰਗਤ ਜੁੜੀ ਹੈ, ਸਾਨੂੰ ਕਹਿਣ ਦੀ ਲੋੜ ਹੀ ਨਹੀਂ। ਦੂਰੋਂ ਦੂਰੋਂ ਸੰਗਤ ਆ ਰਹੀ ਹੈ, ਕਿਹੜੀ ਜਗ੍ਹਾ ਤੋਂ ਨਹੀਂ ਆ ਰਹੀ।
ਕਿੰਨਾ ਚਿਰ ਹੋ ਗਿਆ ਤੁਹਾਨੂੰ ਆਉਂਦਿਆਂ ਨੂੰ?
ਤੁਹਾਨੂੰ ਮੈਂ ਨਾਲ ਹੀ ਰਹਿੰਦਾ, ਮੈਂ ਤੇ ਆਉਣਾ ਆਉਣਾ ਰਹਿੰਦਾ, ਮੇਰੀ ਦਰਸ਼ਨ ਕਰਦਾ ਹੀ ਰਹਿੰਦਾ ਵਾਂ।
ਜਿਹੜਾ ਸਤਯੁਗ ਦੇ ਸਮੇਂ ਨਾ ਦੇਵੀ ਦੇਵਤਿਆਂ ਦਾ ਪਹਿਰਾ ਸੀ, ਅੱਜ ਕੱਲ੍ਹ ਕਲਯੁਗ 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 ਦੇ ਸਮੇਂ ਸ਼ਹੀਦ ਸਿੰਘਾਂ ਦਾ ਪਹਿਰਾ। ਅੱਜ ਧੰਨ ਧੰਨ ਬਾਬਾ ਦੀਪ ਸਿੰਘ ਦੀ ਗੋਦ ਵਿੱਚ ਆਣ ਕੇ ਇੰਨਾ ਮਾਣ ਮਹਿਸੂਸ ਕਰ ਰਹੇ ਹਾਂ ਵੀ ਜਿੰਨੇ ਰੁਕੇ ਕਾਰਜ ਇਹ ਮੇਰੇ ਨਹੀਂ, ਸਾਰੀਆਂ ਸੰਗਤਾਂ ਦੇ ਸਾਰਿਆਂ ਦੇ ਹੀ ਪੂਰੇ ਹੋ ਰਹੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਸਭ ਦੀਆਂ ਝੋਲੀਆਂ ਭਰ ਕੇ ਭੇਜ ਰਹੇ ਨੇ।
ਜਦੋਂ ਤੁਸੀਂ ਅੰਦਰ ਆਉਂਦੇ, ਕਿਸ ਤਰ੍ਹਾਂ ਦੀ ਫੀਲਿੰਗ ਆਉਂਦੀ ਹੈ?
ਐਂ ਲੱਗਦਾ ਜਿਵੇਂ ਸਵਰਗ 'ਚ ਆ ਗਏ ਹਾਂ। ਮਤਲਬ ਬਹੁਤ ਆਨੰਦ, ਸੰਗਤਾਂ ਮੇਰੇ ਸਮੇਤ ਬੁੱਧਵਾਰ ਨੂੰ ਉਡੀਕਦੀਆਂ ਹੁੰਦੀਆਂ ਵਿੱਚ ਚੁਪਹਿਰੇ ਤੇ ਹਾਜ਼ਰੀਆਂ ਭਰਨੀਆਂ। ਮੈਨੂੰ ਪੌਣਾ ਘੰਟਾ ਹੋ ਗਿਆ ਲਾਈਨ 'ਚ ਲੱਗੇ ਨੂੰ, ਹਾਲੇ ਤੱਕ ਇੱਥੇ ਅੱਧੇ ਰਸਤੇ ਪਹੁੰਚਿਆ ਵਾਂ। ਹਿਸਾਬ ਲਾ ਲਓ ਸੰਗਤਾਂ ਦਾ ਕਿੰਨਾ ਵੱਡਾ ਇਕੱਠ ਹੈ।